ਜਦੋਂ ਵੀ ਆਫ ਰੋਡ ਜਾਂਦੇ ਹੋ, ਨਹੀਂ, ਗੱਡੀ ਨਿਊਟਰਲ ਦੀ ਨਹੀਂ ਗੱਲ, ਚਲਾਉਣੀ ਆਪਦੀ ਮਰਜ਼ੀ ਨਾਲ।
ਨਿਊਟਰਲ ਨਹੀਂ ਕਰਨੀ ਗੱਡੀ।
ਨਾਲ ਦਾ ਕਹਿੰਦਾ ਜਾਣ ਦੇ, ਜਾਣ ਦੇ, ਜਾਣ ਦੇ। So this is the result.
ਹਾਂਜੀ ਦੋਸਤੋ, ਪੰਜਾਬੀ ਇੰਡਸਟਰੀ ਦੇ ਗਾਇਕ sippy gill ਆਪਣੇ ਇੱਕ ਦੋਸਤ ਦੇ ਨਾਲ ਵਿਦੇਸ਼ ਦੇ ਵਿੱਚ ਆਫ ਰੋਡਿੰਗ ਕਰਨ Rubicon ਤੇ ਜਾਂਦੇ ਨੇ, ਪਰ ਅਚਾਨਕ ਉਹਨਾਂ ਦੀ Rubicon ਪਲਟ ਜਾਂਦੀ ਹੈ ਤੇ ਉਹਨਾਂ ਦੀ ਅਤੇ ਉਹਨਾਂ ਦੇ ਦੋਸਤ ਦੀ ਜਾਨ ਬਾਲ-ਬਾਲ ਬਚ ਜਾਂਦੀ ਹੈ। ਤੇ ਦੋਸਤੋ, ਉਹਨਾਂ ਨੇ ਇਹੀ ਨਸੀਹਤ ਦਿੱਤੀ ਹੈ ਕਿ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ ਤੇ ਡਰਾਈਵਿੰਗ ਆਪਣੇ ਹਿਸਾਬ ਦੇ ਨਾਲ ਕਰਨੀ ਚਾਹੀਦੀ ਹੈ। ਜਿੱਥੇ ਉਹ ਆਫ ਰੋਡਿੰਗ ਕਰਨ ਗਏ ਸੀ, ਉੱਥੇ ਨਾ ਹੀ ਉਹਨਾਂ ਦਾ ਫੋਨ ਚੱਲਦਾ ਸੀ ਅਤੇ ਨਾ ਹੀ ਕਿਸੇ ਨਾਲ ਕੋਈ ਕੰਟੈਕਟ ਹੁੰਦਾ ਸੀ। ਉਸ ਤੋਂ ਬਾਅਦ ਇੱਕ ਅਚਾਨਕ ਗੋਰੇ ਦੀ ਗੱਡੀ ਆਉਂਦੀ ਹੈ ਅਤੇ ਉਹ ਉਹਨਾਂ ਦੀ ਹੈਲਪ ਕਰਕੇ ਉਹਨਾਂ ਦੀ ਗੱਡੀ ਨੂੰ ਸਿੱਧਾ ਕਰਦਾ ਹੈ। ਉਸ ਤੋਂ ਬਾਅਦ ਪੰਜਾਬੀ ਗਾਇਕ sippy gill ਆਪਣੀ ਨੁਕਸਾਨੀ ਹੋਈ Rubicon ਦੇ ਨਾਲ ਫਿਰ ਵੀ ਐਡਵੈਂਚਰ ਦੇ ਲਈ ਨਿਕਲ ਜਾਂਦੇ ਹਨ ਤੇ ਉਸੇ ਤਰ੍ਹਾਂ ਉਸ ਨੁਕਸਾਨੀ ਹੋਈ Rubicon ਨੂੰ ਲੈ ਕੇ ਨਿਕਲ ਜਾਂਦੇ ਨੇ ਤੇ ਕਹਿੰਦੇ ਨੇ ਹੁਣ ਪੂਰਾ ਐਡਵੈਂਚਰ ਦੇਖ ਕੇ ਰਾਤ ਨੂੰ ਹੀ ਘਰੇ ਵਾਪਸ ਪਰਤਾਂਗੇ। ਤੇ ਦੋਸਤੋ, ਉਹਨਾਂ ਨੇ ਇਹੀ ਨਸੀਹਤ ਦਿੱਤੀ ਹੈ ਕਿ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਪਰਮਾਤਮਾ ਦੇ ਵੱਲੋਂ ਹੀ ਗਾਇਕ sippy gill ਅਤੇ ਉਹਨਾਂ ਦੇ ਦੋਸਤ ਦਾ ਬਚਾਅ ਹੋ ਗਿਆ। ਤੇ ਦੋਸਤੋ, ਤੁਸੀਂ ਵੀ ਇਸ ਵੀਡੀਓ ਦੇ ਬਾਰੇ ਕਮੈਂਟ ਜ਼ਰੂਰ ਕਰਿਓ।